ਜੀ ਜੀ ਬਿਲਕੁਲ, NABHA ਸਜਾ ਹੈ ਜੀ। ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਕਿ ਆਯੋਧਿਆ ਦੇ ਵਿੱਚ ਰਾਮ ਮੰਦਿਰ ਜਿਹੜਾ ਜੀ ਬਣਿਆ, ਸਿਰਫ ਤੇ ਸਿਰਫ ਰਾਮ ਰੰਗ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ ਜੀ NABHA. ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਜਿਹੜੀ ਹੈ ਜੀ ਸ਼ੋਭਾ ਯਾਤਰਾ ਵੀ ਹੈ ਪੂਰੇ ਸ਼ਹਿਰ ਦੇ ਵਿੱਚ, ਸਾਰੇ ਹੁੰਮ ਹੁਮਾ ਕੇ ਆਓ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ।
ਜਿਹੜਾ ਦੇਖ ਰਹੇ ਹੋ ਰਾਮ ਮੰਦਿਰ ਅ, ਬਣਿਆ ਹੈ ਅਯੋਧਿਆ 'ਚ, ਉਹਦੇ ਬਾਰੇ ਤੇ ਅੱਜ ਉਹਦੇ ਨਾਭੇ 'ਚ ਵੀ ਬਹੁਤ ਵੱਡਾ ਫੰਕਸ਼ਨ ਹੈ, NABHA ਸਜਿਆ ਹੋਇਆ, ਕੀ ਕਹਿਣਾ ਚਾਹੁੰਦੇ?
ਜੀ ਜੀ ਬਿਲਕੁਲ, NABHA ਸਜਾ ਹੈ ਜੀ। ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਕਿ ਆਯੋਧਿਆ ਦੇ ਵਿੱਚ ਰਾਮ ਮੰਦਰ ਜਿਹੜਾ ਜੀ ਬਣਿਆ ਔਰ ਰਾਮ ਜੀ ਨੂੰ ਸਾਰਾ ਇਹ ਦੇਸ਼ ਯਾਦ ਕਰ ਰਿਹਾ, ਦੁਨੀਆ ਯਾਦ ਕਰ ਰਹੀ ਹੈ ਔਰ ਧਾਰਮਿਕ ਸਮਾਗਮ ਹੋ ਰਿਹਾ। ਅੱਜ NABHA ਦੇ ਵਿੱਚ ਵੀ ਪਟਿਆਲਾ ਗੇਟ ਧਾਰਮਿਕ ਸਮਾਗਮ ਜਿਹੜਾ ਰੱਖਿਆ ਗਿਆ, ਜਿਹਦੇ ਵਿੱਚ ਬੱਚੇ, ਸਾਡੀਆਂ ਭੈਣਾਂ, ਬਜ਼ੁਰਗ, ਨੌਜਵਾਨ ਸਾਰੇ ਪਾਰਟੀਸਪੇਟ ਕਰ ਰਹੇ ਆ। ਹਰ ਚੀਜ਼ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਸਿਰਫ ਤੇ ਸਿਰਫ ਰਾਮ ਰੰਗ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ ਜੀ NABHA. ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਭਗਵਾਨ ਰਾਮ ਜੀ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀ ਦੇਣ, ਤਾਂ ਚੜ੍ਹਦੀ ਕਲਾ 'ਚ ਰੱਖਣ ਔਰ ਅਸੀਂ ਸਾਰੇ ਆਪਣਾ ਏਕਤਾ ਬਣਾ ਕੇ ਰੱਖੀਏ। ਅਸੀਂ ਆਪਣੇ ਅੰਦਰ ਦੇਸ਼ ਪਿਆਰ ਜਗਾਈਏ, ਆਪਣੇ ਦੇਸ਼ ਨੂੰ ਦੁਨੀਆ ਦਾ ਨੰਬਰ ਇੱਕ ਮੁਲਕ ਬਣਾਈਏ ਔਰ ਆਪਣੇ ਦੇਸ਼ ਲਈ ਆਪਾਂ ਜੀਏ, ਆਪਣੇ ਦੇਸ਼ ਲਈ ਮਰੀਏ। ਔਰ ਭਗਵਾਨ ਰਾਮ ਜੀ ਨੂੰ ਯਾਦ ਕਰਕੇ ਬਹੁਤ ਅੱਛਾ ਲੱਗ ਰਿਹਾ, ਬੜਾ ਸਕੂਨ ਮਿਲ ਰਿਹਾ ਜੀ ਜਦੋਂ ਬੱਚੇ ਪਰਫਾਰਮ ਕਰ ਰਹੇ ਆ, ਜਦੋਂ ਬੱਚੇ ਜਿਹੜੇ ਜੀ ਹੱਥਾਂ 'ਚ ਝੰਡੇ ਲੈ ਕੇ ਜੈ ਸ਼੍ਰੀ ਰਾਮ ਕਹਿ ਰਹੇ, ਬੜਾ ਅੱਛਾ ਲੱਗ ਰਿਹਾ ਜੀ। ਪਰਮਾਤਮਾ ਕਿਰਪਾ ਰੱਖੇ ਬਸ।
ਐਮਐਲਏ ਸਾਹਿਬ, ਜਿਵੇਂ ਤੁਸੀਂ ਇੱਕ ਪਾਰਟੀ ਤੋਂ ਐਮਐਲਏ ਹੋ, ਵਿਧਾਇਕ ਹੋ, ਐਵੇਂ ਸੋਨੀਆ ਗਾਂਧੀ ਨੇ ਇੱਕ ਬਿਆਨ ਦਿੱਤਾ, ਕਹਿੰਦੇ ਅਸੀਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਮੈਂ ਤਾਂ ਨਹੀਂ ਸੁਣਿਆ ਜੀ। ਦੇਖੋ, ਇਹਦੇ 'ਚ ਤਾਂ ਕੋਈ ਬਿਆਨ ਬੂਨ ਪਤਾ ਨਹੀਂ ਕਿਸੇ ਨੇ ਕੀ ਦਿੱਤਾ ਜੀ, ਪਰ ਮੈਂ ਤਾਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਭਗਵਾਨ ਰਾਮ ਜੀ ਸਾਰੀ ਦੁਨੀਆ ਦੇ ਮਾਲਕ ਨੇ, ਇਕੱਲੇ ਭਾਰਤ ਦੇ ਨਹੀਂ, ਪੂਰੀ ਦੁਨੀਆ ਦੇ ਮਾਲਕ ਨੇ ਜੀ। ਔਰ ਭਾਰਤ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਦਾ ਖੁਸ਼ੀ ਪ੍ਰਗਟਾ ਰਹੀ ਹੈ ਸੰਗਤ, ਬਹੁਤ ਅੱਛੀ ਗੱਲ ਹੈ ਜੀ। ਪਰਮਾਤਮਾ ਪੂਰੇ ਦੇਸ਼ ਨੂੰ ਚੜ੍ਹਦੀ ਕਲਾ 'ਚ ਰੱਖੇ।
ਮਾਨ ਸਾਹਿਬ, ਨਾਭੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ,
ਨਾਭੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਇਸ ਮੌਕੇ?
NABHA ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਜਿਹੜੀ ਹੈ ਜੀ ਸ਼ੋਭਾ ਯਾਤਰਾ ਵੀ ਹੈ ਪੂਰੇ ਸ਼ਹਿਰ ਦੇ ਵਿੱਚ, ਸਾਰੇ ਹੁੰਮ ਹੁਮਾ ਕੇ ਆਓ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ, ਇਹਦਾ ਹਿੱਸਾ ਬਣੋ ਔਰ ਬੱਚਿਆਂ ਨੂੰ ਦੱਸੋ ਭਗਵਾਨ ਰਾਮ ਜੀ ਕੌਣ ਨੇ, ਉਹਨਾਂ ਦੀ ਮਰਿਆਦਾ ਦੇ ਵਿੱਚ ਰਹਿ ਕੇ ਜ਼ਿੰਦਗੀ ਉਹਨਾਂ ਨੇ ਕਿਵੇਂ ਬਤੀਤ ਕੀਤੀ ਹੈ, ਭਗਵਾਨ ਰਾਮ ਜੀ ਨੇ ਆਪਣੇ ਜੀਵਨ ਦੇ ਵਿੱਚ ਕੀ ਕੁਛ ਕੀਤਾ ਔਰ ਕੀ ਕੁਛ ਇਨਸਾਨੀਅਤ ਨੂੰ ਸੁਨੇਹਾ ਦੇ ਕੇ ਗਏ ਨੇ, ਉਹ ਸਾਰਾ ਕੁਛ ਰਮਾਇਣ ਦੇ ਵਿੱਚ ਦਰਜ ਹੈ ਜਿਹੜੀ ਭਗਵਾਨ ਵਾਲਮੀਕ ਜੀ ਨੇ ਲਿਖੀ ਹੈ। ਸੋ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਇਸ ਸ਼ੋਭਾ ਯਾਤਰਾ ਦਾ ਮਾਣ ਵਧਾਓ ਤੁਸੀਂ ਵੀ ਔਰ ਸਾਰੇ ਪਰਿਵਾਰ ਸਮੇਤ ਆਓ ਜੀ।